ਬੇਨਤੀ ਕਰਦੇ ਆ, ਖੱਬੇ ਸੱਜੇ ਜਿਹੜੇ ਵੀ ਸੱਜਣ ਭਾਵੇਂ ਕੰਨੀਆਂ ਦੇ ਉੱਤੇ ਬੈਠੇ ਆ, ਉਹ ਕਿਰਪਾ ਕਰਕੇ ਵਿੱਚ ਵਾਲੀਆਂ ਕੁਰਸੀਆਂ ਤੇ ਚਲੇ ਜਾਓ। ਹੱਥ ਜੋੜ ਕੇ ਬੇਨਤੀ ਹੈ। ਔਰ ਜਿਹੜੇ ਖੜੇ ਆ, ਮੁੜ ਕੇ ਕੁਰਸੀ ਲੱਭਣੀ ਨਹੀਂ ਹੈ। ਚਾਰ ਪੰਜ ਕਿਲੋਮੀਟਰ ਤੱਕ ਬਾਹਰ ਜਾਮ ਲੱਗ ਗਿਆ। ਗੁਰੂ ਮਹਾਰਾਜ ਦੀ ਕਿਰਪਾ ਇੰਨੀ ਹੈ ਕਿ ਤੁਹਾਨੂੰ ਬੈਠਣ ਲਈ ਥਾਂ ਨਹੀਂ ਲੱਭਣਾ।
ਵੀ ਡੁੱਲਦਾ ਜੁਗ ਪਲਟਾਉਂਦਾ ਖੂਨ ਸ਼ਹੀਦਾਂ ਦਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੌਮ ਦਾ ਦਰਦ ਲੈ ਕੇ ਆਏ ਹੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਨ ਸਨਮਾਨ ਨੂੰ ਬਹਾਲ ਕਰਨ ਲਈ, ਸਿੰਘ ਸਾਹਿਬਾਨ ਦੇ ਸਨਮਾਨ ਨੂੰ ਬਹਾਲ ਕਰਨ ਲਈ।
ਕਿ ਹੁਣ ਅਕਾਲ ਤਖਤ ਵਰਸਸ ਅਕਾਲ ਤਖਤ ਦੇ ਭਗੌੜਿਆਂ ਨਾਲ ਲੜਾਈ ਆ, ਅਕਾਲ ਤਖਤ ਵਰਸ ਵਰਸਸ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਉਣ ਵਾਲਿਆਂ ਨਾਲ ਲੜਾਈ ਆ। ਅੱਜ ਉਹ ਲੋਕ ਜਿਹੜੇ ਕਹਿੰਦੇ ਅਕਾਲੀ ਦਲ ਤਾਂ ਪੰਥਕ ਪਾਰਟੀ ਨਹੀਂ ਰਹੀ, ਜਿਹੜੇ ਕਹਿੰਦੇ ਅਕਾਲ ਤਖਤ ਕੌਣ ਹੁੰਦਾ ਅਕਾਲੀਆਂ ਦੇ ਨਾਲ ਵਿੱਚ ਦਖਲ ਦੇਣ ਵਾਲਾ, ਅੱਜ ਉਹਨਾਂ ਲੋਕਾਂ ਨੂੰ ਸਬਕ ਸਿਖਾਉਣ ਦਾ ਸਮਾਂ ਸਾਡੇ ਹੱਥਾਂ 'ਚ ਆਇਆ।
ਸਾਤੋਂ ਮੰਨੀ ਵੱਡੇ ਅਬਦਾਲੀਆਂ ਓਏ ਵੱਡੇ ਅਬਦਾਲੀਆਂ,
ਅਸੀਂ ਸਿਰ ਵਾਲੇ ਸੂਰਮੇ
ਅਕਾਲੀਆਂ, ਅਸੀਂ ਸਿਰ ਵਾਲੇ ਸੂਰਮੇ ਅਕਾਲੀਆਂ।
ਸ਼੍ਰੀ ਅਕਾਲ ਤਖਤ ਮਹਾਨ ਹੈ, ਸ਼੍ਰੀ ਅਕਾਲ ਤਖਤ ਮਹਾਨ ਹੈ। ਬੀਬੀ ਸਤਵੰਤ ਕੌਰ ਜੀ।
ਬੜਾ ਅਸੀਂ ਨੁਕਸਾਨ ਕਰਾ ਲਿਆ, ਹੁਣ ਸਾਡੇ ਕੋਲ ਗਵਾਉਣ ਨੂੰ ਕੁਝ ਬਚਿਆ ਨਹੀਂ। ਅੱਜ ਦੀ ਲੜਾਈ ਟੈਂਕਾਂ ਤੋਪਾਂ ਦੀ ਲੜਾਈ ਨਹੀਂ ਹੈ, ਅੱਜ ਦੀ ਲੜਾਈ ਸਿਧਾਂਤਾਂ ਦੀ ਲੜਾਈ ਹੈ। ਸਾਨੂੰ ਆਪਸੀ ਦੂਸ਼ਣਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕੋ ਨਿਸ਼ਾਨੇ ਦੀ, ਇੱਕੋ ਹੁਕਮਨਾਮੇ ਦੀ, ਇੱਕੋ ਸਿਧਾਂਤ ਦੀ ਗੱਲ ਕਰਕੇ ਉਸੇ ਸਿਧਾਂਤ ਨੂੰ ਸਮਰਪਿਤ ਹੋਣਾ ਚਾਹੀਦਾ ਹੈ। ਨਹੀਂ ਤਾਂ ਦੁਬਿਧਾ ਵਿੱਚ ਫਸੇ ਹੋਏ ਜੋ ਆਪ ਵੀ ਪਿਸ ਜਾਵਾਂਗੇ ਤੇ ਜਵਾਬ ਨਹੀਂ ਦੇ ਪਾਵਾਂਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਪੀੜ੍ਹੀਆਂ ਨੂੰ ਕਿ ਅਸੀਂ ਤੁਹਾਡੀ ਬਾਂਹ ਕਿਹੜੀ ਰਾਜਨੀਤਿਕ ਪਾਰਟੀ ਨੂੰ ਫੜਾ ਕੇ ਗਏ ਸੀ। ਇਹ ਇਤਿਹਾਸ ਜਦੋਂ ਲਿਖਿਆ ਜਾਏਗਾ, ਸਾਧ ਸੰਗਤ ਜੀਓ, ਤੁਹਾਡਾ ਮਾਰਿਆ ਹੋਇਆ ਹਾਂ ਦਾ ਨਾਰਾ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਜਾਏਗਾ। ਸੋ ਮੈਂ ਬਹੁਤੀਆਂ ਜੋ ਲੰਬੀ, ਕਿਉਂਕਿ ਮੇਰੇ ਸਤਿਕਾਰਯੋਗ ਦੂਸਰੇ ਕਮੇਟੀ ਮੈਂਬਰ ਸਾਹਿਬਾਨ ਨੇ ਵੀ ਬੋਲਣਾ ਹੈ, ਮੈਂ ਇਹੀ ਆਸ ਤੇ ਉਮੀਦ ਕਰਦੀ ਹਾਂ ਕਿ ਅਸੀਂ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਜੋ ਅੰਦਰ ਪੰਥਕ ਦਰਦ ਸਾਡੇ ਅੰਦਰ ਭਰਿਆ ਪਿਆ, ਉਸ ਚਿਣਗ ਨੂੰ ਜਗਾਈਏ, ਇੱਕ ਪੰਥ ਪ੍ਰਸਤ ਲੀਡਰਸ਼ਿਪ ਪੈਦਾ ਕਰੀਏ, ਆਪਣੀਆਂ ਜੋ ਸਿਧਾਂਤਾਂ ਨੂੰ, ਆਪਣੀਆਂ ਸੰਪਰਦਾਵਾਂ ਨੂੰ ਨਿੰਦਿਆ ਕਰਨੀ ਬੰਦ ਕਰਕੇ ਉਹਨਾਂ ਨੂੰ ਤਕੜੇ ਕਰੀਏ।
ਹੁਕਮਨਾਮਾ ਤਾਂ ਮੰਨਣਾ ਸਾਡੇ ਲਈ।
ਇੱਕ ਆਮ ਗੱਲ, ਛੋਟੀ ਗੱਲ ਲੱਗਦੀ ਹੈ ਸਿੱਖ ਵਾਸਤੇ। ਇਹਦੇ ਲਈ ਤੇ ਇਹਦੀ ਅਜ਼ਮਤ ਵਾਸਤੇ, ਸਨਮਾਨ ਵਾਸਤੇ ਅਸੀਂ ਜਾਨਾਂ ਵੀ ਵਾਰ ਦਈਏ, ਉਹ ਵੀ ਥੋੜੀਆਂ ਨੇ, ਕਿਉਂਕਿ ਉੱਥੇ ਗੁਰੂ ਦਾ ਹੁਕਮ ਆਉਂਦਾ। ਉਸ ਤਖਤ ਤੋਂ ਸਿੱਖ ਸਿਰ ਨਿਵਾਉਂਦਾ ਹੈ।
ਬਹੁਤ ਹੀ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਆਏ ਹੋ। ਮੈਨੂੰ ਪਤਾ ਕਿ ਬਾਹਰ ਵੀ ਜਾਮ ਲਾਏ ਨੇ, ਬਾਹਰ ਵੀ ਸੰਗਤ ਬਹੁਤ ਹੈ, ਹਾਲ ਦੇ ਵਿੱਚ ਵੀ ਸੰਗਤ ਬਹੁਤ ਬੈਠੀ ਹੈ। ਜਿੰਨੀ ਤੁਸੀਂ ਸਤਿਕਾਰ ਮਾਣ ਦਿੱਤਾ ਹੈ, ਮੈਂ ਉਹਦਾ ਇੰਤਜ਼ਾਮ ਨਹੀਂ ਕਰ ਸਕਿਆ। ਉਸ ਗੱਲ ਦੀ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਮੈਂ ਤਾਂ ਸਿਰਫ ਤੇ ਸਿਰਫ ਤੁਹਾਡੇ ਤੋਂ ਮਾਫੀ ਮੰਗਣ ਦੇ ਲਈ ਖੜਾ ਹੋਇਆ ਸੀ ਕਿ ਮੇਰੀ ਡਿਊਟੀ ਬਣਦੀ ਸੀ ਕਿ ਜਿੰਨੀ ਤਾਦਾਦ ਦੇ ਵਿੱਚ ਤੁਸੀਂ ਆਏ ਹੋ, ਮੈਂ ਤੁਹਾਡਾ ਪੂਰਾ ਇੰਤਜ਼ਾਮ ਕਰਦਾ, ਪਰ ਮੈਨੂੰ ਸੋਚਿਆ ਨਹੀਂ ਸੀ ਕਿ ਤੁਸੀਂ ਐਡਾ ਮਾਣ ਸਨਮਾਨ ਦਿਓਗੇ।
ਅੱਜ ਤੁਹਾਡੇ ਇਕੱਠ ਨੇ, ਅੱਜ ਤੁਹਾਡੀ ਗਿਣਤੀ ਨੇ ਇਹ ਸਾਬਤ ਕਰਤਾ ਕਿ ਆਉਣ ਵਾਲੇ ਸਾਲ ਦੇ ਅੰਦਰ ਅੰਦਰ ਪੰਜਾਬ ਦੀ ਧਰਤੀ ਤੇ ਇੱਕੋ ਇੱਕ ਅਕਾਲੀ ਦਲ ਹੋਏਗਾ, ਉਹ ਹੋਏਗਾ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ। ਔਰ ਔਰ ਖਾਸ ਤੌਰ ਤੇ ਸਰ ਸੁਰਜੀਤ ਸਿੰਘ ਰੱਖੜਾ ਹੋਰਾਂ ਨੇ ਬਹੁਤ ਹਿੰਮਤ ਕਰਕੇ ਔਰ ਪ੍ਰੇਰ ਕੇ ਇਸ ਇਕੱਠ ਦੇ ਵਿੱਚ ਸਾਰਾ ਪਰਿਵਾਰ ਚਰਨਜੀਤ ਤੇ ਸਾਰਿਆਂ ਨੇ ਯੋਗਦਾਨ ਪਾਇਆ। ਔਰ ਮੈਂ ਕਹਿ ਸਕਦਾ ਕਿ ਮੇਰਾ ਬੇਟਾ ਭਾਵੇਂ ਨਹੀਂ ਸੀ ਗਿਆ ਹੋਇਆ ਬਾਹਰ, ਪਰ ਸਨੌਰ ਦੇ ਵਿੱਚ ਕੋਈ ਸਰਕਲ ਐਸਾ ਨਹੀਂ ਹੋਣਾ, ਮੈਂ ਤਾਂ ਸਮਝਦਾ ਕੋਈ ਪਿੰਡ ਐਸਾ ਨਹੀਂ ਹੋਣਾ ਜਿੱਥੇ ਮੈਂ ਜਾਂ ਮੇਰਾ ਛੋਟਾ ਬੇਟਾ ਨਾ ਗਿਆ ਹੋਵੇ। ਸੋ ਰੱਖੜਾ ਪਰਿਵਾਰ ਤੇ ਚੰਦੂ ਮਾਜਰਾ ਪਰਿਵਾਰ, ਜਿਵੇਂ ਕਹਿੰਦਾ ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਮੇਰੇ। ਐਦਾਂ ਸਾਰੇ ਪਰਿਵਾਰ ਤੁਹਾਡੀ ਸੇਵਾ ਵਿੱਚ ਹੋ ਕੇ ਔਰ ਤੁਸੀਂ ਲੋਕਾਂ ਨੇ ਇਹਦਾ ਰਿਸਪਾਂਸ ਦਿੱਤਾ। ਸੋ ਅੱਜ ਦੀ ਇਹ ਸਫਲ ਮੀਟਿੰਗ ਇਸ ਗੱਲ ਦੀ ਗਵਾਹੀ ਭਰਦੀ ਆ। ਸੋ ਮੈਂ ਤੁਹਾਡਾ ਧੰਨਵਾਦ ਕਰਕੇ, ਆਉਣ ਵਾਲੀ ਸੰਗਤ ਦਾ ਧੰਨਵਾਦ ਕਰਕੇ, ਖਾਸ ਤੌਰ ਤੇ ਜਿਹੜੀ ਸਾਡੀ ਟੀਮ ਆਈ ਆ ਤੁਹਾਨੂੰ ਸੁਨੇਹਾ ਦੇਣ ਲਈ, ਜਿਨ੍ਹਾਂ ਨੇ ਤੁਹਾਨੂੰ ਆਪਣੇ ਵਿਚਾਰ ਦੱਸਣੇ ਨੇ, ਉਹਨਾਂ ਨੂੰ ਤੁਹਾਡੇ ਸਾਰਿਆਂ ਵੱਲੋਂ ਜੀ ਆਇਆਂ ਕਹਿ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ ਅਕਾਲ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ। ਆਓ ਅਸੀਂ ਸਿਰ ਵਾਲੇ ਸੂਰਮੇ ਅਕਾਲੀਆਂ, ਜੱਗਾ ਰਾਮ, ਗੁਰਜੀਤ ਗਾਜ਼ੀਪੁਰਾ ਤੋਂ ਸਾਰੇ ਪਹੁੰਚੇ ਨੇ। ਆਓ ਮੈਂ ਬਾਅਦ ਦੇ ਵਿੱਚ ਸਾਰਿਆਂ ਦੇ ਨਾਂ ਜਿਹੜੇ ਨੇ ਉਹ ਤੁਹਾਡੇ ਰੂਬਰੂ ਕਰਨੇ ਨੇ। ਸਰਦਾਰ ਹਰਜਿੰਦਰ।
ਸਿੰਘ ਜੀ ਸੇਖੋਂ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਧੰਨਵਾਦ ਹੈ। ਆਓ ਅਸੀਂ ਸਿਰ ਵਾਲੇ ਸੂਰਮੇ ਅਕਾਲੀਆਂ, ਇੱਕ ਸੌ ਤਿੰਨ ਸਾਲ ਦਾ ਇਤਿਹਾਸ ਸ਼੍ਰੋਮਣੀ ਅਕਾਲੀ ਦਲ ਦਾ ਜੋ ਕੁਝ ਕਹਿ ਰਿਹਾ ਢਾਡੀ ਜਥਾ ਨਾਲ ਕਿਉਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ? ਪਹਿਲਾਂ ਸਾਡਾ ਇਤਿਹਾਸ ਪੜ੍ਹ ਲੈਣਾ ਸੀ, ਫੇਰ ਆ ਕੇ ਗਲ ਤੂੰ ਸਿੰਘਾਂ ਦੇ ਪੈਣਾ ਸੀ, ਫੇਰ ਆ ਕੇ ਗਲ ਤੂੰ ਸਿੰਘਾਂ ਦੇ ਪੈਣਾ ਸੀ। ਤੇਰੇ ਜੀਆਂ ਧੌਣਾਂ ਕਈਆਂ ਨੇ ਬਣਾ ਲੀਆਂ ਓਏ, ਕਈਆਂ ਨੇ ਬਣਾ ਲੀਆਂ। ਅਸੀਂ ਸਿਰ ਵਾਲੇ ਸੂਰਮੇ ਅਕਾਲੀਆਂ, ਅਸੀਂ ਸਿਰ ਵਾਲੇ ਸੂਰਮੇ ਅਕਾਲੀਆਂ।